ਕਿੱਥੇ ਚੱਲੇ ਹੋ?
ਉਹ ਇਹਨੂੰ ਟਿਊਸ਼ਨ ਤੇ ਲਾਇਆ ਨਾ, ਇਹਨੂੰ ਟਿਊਸ਼ਨ ਤੇ ਲੈ ਕੇ ਚੱਲੀ ਸੀ।
ਨਾ ਤੁਸੀਂ ਇਹਨਾਂ ਨੂੰ ਘਰੇ ਨਹੀਂ ਟਿਊਸ਼ਨ ਪੜ੍ਹਾ ਸਕਦੇ? ਹੋਰ ਸਾਰੀ ਦਿਹਾੜੀ ਤੁਸੀਂ ਕਰਦੇ ਕੀ ਹੋ?
ਅ, ਸੁਣਿਓ, ਟੂਟੀ ਖਰਾਬ ਹੋ ਗਈ ਲੱਗਦੀ ਆ, ਮਾੜਾ ਜਿਹਾ ਪਲੰਬਰ ਨੂੰ ਕਾਲ ਕਰੀਏ, ਤੁਹਾਨੂੰ ਠੀਕ ਕਰ ਜਾਵੇ।
ਤੁਹਾਨੂੰ ਪਤਾ ਮੈਂ ਸਾਰੀ ਦਿਹਾੜੀ ਕੰਮ 'ਚ ਕਿੰਨਾ ਬਿਜ਼ੀ ਰਹਿਣਾ ਆ। ਆ ਨਿੱਕਾ ਜਿਹਾ ਕੰਮ ਤੁਸੀਂ ਆਪ ਨਹੀਂ ਕਰ ਸਕਦੇ, ਹੋਰ ਸਾਰੀ ਦਿਹਾੜੀ ਤੁਸੀਂ ਕਰਦੇ ਕੀ ਹੋ? ਆ ਗੱਲ ਸੁਣੋ, ਮੈਂ ਨਾ ਕੰਮ ਤੇ ਜਾਣਾ, ਫਟਾਫਟ ਮੇਰੇ ਕੱਪੜੇ ਪ੍ਰੈਸ ਕਰ ਦਿਓ।
ਮੇਰੀ ਸਬਜ਼ੀ ਬਣਦੀ ਸੀ, ਸਬਜ਼ੀ ਬਣਨ ਵਾਲੀ ਆ, ਬਸ ਮੈਂ ਦੋ ਮਿੰਟ ਚ ਆਈ।
ਉਹ ਇਹਨੂੰ ਛੱਡੋ, ਇਹ ਤਾਂ ਬਾਅਦ 'ਚ ਵੀ ਹੋ ਜਾਊਗਾ। ਹੋਰ ਸਾਰੀ ਦਿਹਾੜੀ ਕਰਦੇ ਕੀ ਹੋ ਤੁਸੀਂ? ਉਹ ਨਹੀਂ ਜੀ, ਮੈਂ ਤਾਂ ਵਿਆਹ ਤੇ ਸ਼ਾਇਦ ਹੀ ਆ ਸਕਾਂ, ਮੈਂ ਇਹਨਾਂ ਨੂੰ ਭੇਜ ਦਿੰਦਾ। ਉੱਦਾਂ ਵੀ ਸਾਰੀ ਦਿਹਾੜੀ ਘਰੇ ਇਹ ਕਰਦੇ ਕੀ ਆ?
ਚਲੋ ਹੁਣ ਵਿਆਹ ਤੇ ਟਾਈਮ ਸਿਰ ਪਹੁੰਚ ਜਿਓ ਤੇ ਘਰ ਦਾ ਧਿਆਨ ਰੱਖਿਓ ਮੇਰੇ ਪਿੱਛੇ, ਓਕੇ?
ਠੀਕ।
अभी मजा आएगा ना भिड़ो।
ਉਹ ਸ਼ਰਟ ਕਿੱਥੇ ਰੱਖੀ ਆ? ਉਹ ਮੇਰੀ ਦਵਾਈ ਕਿੱਥੇ ਰੱਖੀ ਆ? ਚਾਹ ਪੱਤੀ ਕਿੱਥੇ ਆ?
ਪਾਪਾ, ਸ਼ੂ।
ਸ਼ੂ? ਹੁਣ ਸ਼ੂ ਮੈਨੂੰ ਕੀ ਪਤਾ ਕਿੱਥੇ ਆ? ਤੈਨੂੰ ਆਪ ਨੂੰ ਨਹੀਂ ਪਤਾ ਕਿੱਥੇ ਰੱਖੀ ਸ਼ੂ?
रुको जरा, सबर करो।
ਹੈਲੋ, ਹਾਂ ਹੋ ਗਈ ਵਾਪਸ ਆਉਣ ਦੀ ਪੈਕਿੰਗ?
ਇਹ ਕਹਿੰਦੇ ਤਿੰਨ ਚਾਰ ਦਿਨ ਹੋਰ ਆਪਾਂ, ਜੇ ਤੁਸੀਂ ਘਰੋਂ ਨਹੀਂ ਨਿਕਲੇ ਤਾਂ ਤੁਸੀਂ ਰਹਿਣ ਦਿਓ ਆਉਣ ਨੂੰ।
ਉਹ ਨਹੀਂ ਨਹੀਂ, ਮੈਂ ਤਾਂ ਕਦੋਂ ਦਾ ਨਿਕਲਿਆ ਹੋਇਆ, ਮੈਂ ਤਾਂ ਬਸ ਤੁਹਾਡੇ ਕੋਲੇ ਪਹੁੰਚਣ ਵਾਲਾ ਹੀ ਆ, ਮੈਂ ਥੋੜੀ ਦੇਰ ਚ ਪਹੁੰਚਿਆ। ਲਓ।